Kangana Ranaut ਦੀ ਫਿਲਮ Emergency ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ। ਸੀਨੀਅਰ ਵਕੀਲ ਇਮਾਨ ਸਿੰਘ ਖਾਰਾ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਹੈ। ਕੀ ਕੁਝ ਦਲੀਲ ਦਿੱਤੀ ਹੈ, ਗੱਲਬਾਤ ਕਰਦੇ ਹਾਂ। ਬਿਲਕੁਲ ਇਮਾਨ, ਕੀ ਕੁਝ ਕਿਹਾ ਗਿਆ ਹੈ ਜੋ ਤੁਸੀਂ PIL file ਕੀਤੀ ਹੈ ਹਾਈ ਕੋਰਟ 'ਚ?
ਹਾਂਜੀ ਮੈਮ, ਇਹ ਜੋ ਅਸੀਂ ਜੋ ਰਿਟ ਪਟੀਸ਼ਨ ਹੈ ਜੀ PIL, ਇਹ ਇਹਨਾਂ ਗਰਾਊਂਡ ਦੇ ਉੱਪਰ ਮੇਨ ਦੋ ਮੁੱਖ ਗਰਾਊਂਡ ਨੇ। ਜੋ ਇਹ ਫਿਲਮ ਹੈ, ਇਸ ਦਾ ਜੋ ਇੰਟੈਂਟ ਹੈ, ਮੋਟਿਵ ਹੈ, ਉਹ ਹੈ ਪੰਜਾਬ ਦੇ ਵਿੱਚ ਫਿਰਕਾ ਪ੍ਰਸਤੀ ਦੀਆਂ ਭਾਵਨਾਵਾਂ ਨੂੰ ਭੜਕਾਉਣਾ, ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ ਜੋ ਸਿੱਖਾਂ ਦੇ ਅਗੇਂਸਟ ਜੋ ਦੰਗੇ ਕਰਾਉਣੇ, ਕਿਉਂਕਿ ਇਸ ਦੇ ਵਿੱਚ ਇਹ ਦਿਖਾਇਆ ਗਿਆ ਹੈ, ਇਹਦੇ ਟ੍ਰੇਲਰ ਦੇ ਵਿੱਚ ਸੀਨ ਨੇ ਤੇ ਕੁਝ ਜਿਹੜੇ ਲੋਕ ਜਿਹੜੇ ਸਿੱਖਾਂ ਦਾ ਅਦਾ ਕਰ ਰਹੇ ਨੇ, ਉਹ ਕੁਝ ਉਹਨਾਂ ਲੋਕਾਂ ਨੂੰ ਜਿਹੜੇ ਕਿ ਹਿੰਦੂ ਦਿਖਾਈ ਗਏ ਨੇ ਫਿਲਮ ਦੇ ਵਿੱਚ, ਉਹਨਾਂ ਨੂੰ ਬੱਸਾਂ ਦੇ ਵਿੱਚੋਂ ਕੱਢ ਕੇ ਤੇ ਗੋਲੀਆਂ ਮਾਰਦੇ ਦਿਖਾਏ ਗਏ ਨੇ। ਉਹ ਬੱਸ ਦਿਖਾਈ ਗਈ ਹੈ ਵੀ ਤਰਨ ਤਾਰਨ ਤੋਂ ਅੰਮ੍ਰਿਤਸਰ ਜਾ ਰਹੀ ਸੀ। ਤੇ ਦੂਸਰਾ ਗਰਾਊਂਡ ਸਾਡਾ ਇਹ ਹੈ ਕਿ ਜੋ ਇਸ ਦੇ ਵਿੱਚ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੋ ਸਿਰਜੀ ਹੋਈ ਦਮਦਮੀ ਟਕਸਾਲ ਹੈ, ਉਸ ਦੇ ਜੋ 14ਵੇਂ ਮੁਖੀ ਨੇ ਸੰਤ ਗਿਆਨੀ ਬਾਬਾ ਜਰਨੈਲ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਇਸ ਦੇ ਵਿੱਚ ਦਿਖਾਇਆ ਗਿਆ ਵੀ ਉਹ ਕਾਂਗਰਸ ਦੇ ਲੀਡਰਾਂ ਦੇ ਨਾਲ ਸੌਦਾ ਕਰਦੇ ਦਿਖਾਏ ਗਏ ਹੈ, ਡੀਲ ਕਰਦੇ ਦਿਖਾਏ ਗਏ ਹੈ ਵੋਟਾਂ ਦੇ ਵਿੱਚ। ਤਾਂ ਦੇਖੋ, ਇਹ ਜਿਹੜੇ ਦੋਵੇਂ ਐਪੀਸੋਡ ਦਿਖਾਏ ਗਏ ਨੇ, ਬੱਸ ਵਾਲਾ ਤੇ ਸੰਤਾਂ ਵਾਲਾ, ਇਹ ਵਿਦਆਊਟ ਐਨੀ ਹਿਸਟੋਰੀਕਲ ਕ੍ਰੈਡੀਬਿਲਿਟੀ ਹੈ, ਕੋਈ ਬੇਸਿਸ ਤੋਂ ਬਿਨਾਂ ਹੈ, ਕੋਈ ਇਸ ਦਾ ਕੋਈ ਹਿਸਟੋਰੀਕਲ ਸਿਗਨੀਫੀਕੈਂਸ ਨਹੀਂ ਹੈ। ਇਹ ਸਿਰਫ ਔਰ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੀ ਖਾਤਰ ਮੈਂ ਕਹੂੰਗਾ ਇਹ ਸਭ ਕੁਝ ਕੀਤਾ ਗਿਆ।
ਬਿਲਕੁਲ ਇਮਾਨ, ਕੀ ਤੁਹਾਡੇ ਵੱਲੋਂ ਹੀ ਇਹ PIL file ਕੀਤੀ ਗਈ ਹੈ ਜਾਂ ਹੋਰ ਵੀ ਤੁਹਾਡੇ ਨਾਲ ਲੋਕ ਨੇ? ਕਿਉਂਕਿ ਜਿਵੇਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ MP ਨੇ, ਉਹਨਾਂ ਨੇ ਵੀ ਇਸ ਫਿਲਮ ਤੇ ਰੋਕ ਲਗਾਉਣ ਦੀ ਮੰਗ ਕੀਤੀ, ਉਹਨਾਂ ਨੇ ਚਿੱਠੀ ਵੀ ਲਿਖੀ। ਅੰਮ੍ਰਿਤਪਾਲ ਦਾ ਪਰਿਵਾਰ ਜਾਂ ਹੋਰ ਵੀ ਕਈ ਜੋ ਲੋਕ ਨੇ ਅੱਗੇ ਆ ਰਹੇ ਨੇ ਇਸ ਫਿਲਮ ਦੇ ਖਿਲਾਫ, ਕੀ ਤੁਹਾਡੇ ਨਾਲ ਹੋਰ ਵੀ ਕੋਈ ਜੁੜਿਆ ਹੈ?
ਹਾਂਜੀ, ਦੇਖੋ, ਇਸ ਦੇ ਵਿੱਚ ਜੋ ਦੋ ਜੋ ਪਟੀਸ਼ਨਰ ਨੇ, ਸਰਦਾਰ ਗੁਰਿੰਦਰ ਸਿੰਘ, ਉਹ ਵੀ ਮੋਹਾਲੀ ਦੇ ਰਹਿਣ ਵਾਲੇ ਨੇ ਤੇ ਸਰਦਾਰ ਜਗਮੋਹਨ ਸਿੰਘ, ਇਹ ਵੀ ਮੁੰਡੋ ਸੰਤੀਆਂ ਪਿੰਡ ਹੈ ਇਹਨਾਂ ਦਾ, ਇਹ ਵੀ ਮੋਹਾਲੀ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ।
ਜੀ।
ਇੱਕ ਹੋਰ ਜੋ ਵਕੀਲ ਸਾਹਿਬ ਨੇ, ਐਡਵੋਕੇਟ ਦੀਪਿੰਦਰ ਸਿੰਘ ਵਿਰਕ, ਤਾਂ ਜੋ ਇਹ ਤੇ ਮੈਂ ਹੋ ਗਿਆ, ਤੇ ਇਹ ਸਾਰੇ ਅਸੀਂ ਕੇਸ ਦੇ ਵਿੱਚ ਪੈਰਵੀ ਕਰ ਰਹੇ ਹਾਂ ਇਸ ਦੀ, ਕਿਉਂਕਿ ਦੇਖੋ, ਇਹ ਬੜਾ ਵੱਡਾ ਇੱਕ ਪੰਜਾਬ ਦੇ ਸੋਸ਼ਲ ਫੈਬਰਿਕ ਨੂੰ, ਇੰਡੀਆ ਦੀ ਸ਼ਾਂਤੀ ਦੇ ਲਈ ਇਹ ਮੇਰੇ ਹਿਸਾਬ ਨਾਲ ਤਾਂ ਕਿ ਕੋਈ ਦੰਗਾ ਕੋਈ ਫਸਾਦ ਨਾ ਹੋਵੇ ਤਾਂ ਇਸ ਫਿਲਮ ਤੇ ਰੋਕ ਲੱਗਣੀ ਚਾਹੀਦੀ ਹੈ।
ਹੂੰ
ਅਸੀਂ ਜੋ Central Board of Film Certification ਹੈ, CBFC, ਤੇ ਯੂਨੀਅਨ ਦੀ ਜੋ ਮਿਨਿਸਟਰੀ ਹੈ, Ministry of Information and Broadcasting, ਉਹਨਾਂ ਨੂੰ ਲੈਟਰ ਵੀ ਲਿਖਿਆ ਤੇ ਉਹਨਾਂ ਨੂੰ ਅਸੀਂ ਜੋ ਇਹ ਰਿਟ ਦੇ ਵਿੱਚ ਵੀ ਇਹ ਮਾਨਯੋਗ ਅਦਾਲਤ ਬੇਨਤੀ ਕੀਤੀ ਹੈ ਤੇ ਸਰਟੀਫਿਕੇਟ ਰਿਵੋਕ ਹੋਵੇ, ਤੇ DGP Punjab ਨੂੰ ਵੀ ਪਟੀਸ਼ਨ ਮੰਗੀ ਹੈ ਵੀ ਜੋ ਇਸ ਦੀ ਮੇਨ ਪ੍ਰੋਡਿਊਸਰ ਹੈ, ਡਾਇਰੈਕਟਰ ਤੇ ਐਕਟਰ ਹੈ ਕੰਗਨਾ, ਤੇ ਉਹਨਾਂ ਦੇ ਸਾਥੀਆਂ ਜੋ ਜੋ ਇਨਵੋਲਵ ਹੈ ਫਿਲਮ ਦੇ ਵਿੱਚ, ਉਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਤੇ ਹਾਈ ਕੋਰਟ 'ਚ ਤੁਸੀਂ PIL ਲਗਾਈ ਹੈ, ਹੁਣ ਸੁਣਵਾਈ ਕਦੋਂ ਹੈ? ਕਿਉਂਕਿ 6 ਸਤੰਬਰ ਨੂੰ ਤਾਂ ਫਿਲਮ ਰਿਲੀਜ਼ ਹੋ ਰਹੀ ਹੈ।
ਇਸੇ ਦੀ ਸੁਣਵਾਈ ਦੇਖੋ, PIL file ਹੋ ਚੁੱਕੀ ਹੈ ਜੀ। ਇਹ ਕੁਝ ਕੁ ਦਿਨਾਂ ਦੇ ਵਿੱਚ ਜੋ ਇਸ ਦੀ ਜੋ ਸੁਣਵਾਈ ਹੈ, ਉਹ ਵੀ ਹੋਵੇਗੀ 2-4 ਦਿਨਾਂ ਦੇ ਵਿੱਚ।
ਜੀ, ਕਿਉਂਕਿ ਫਿਲਮ ਨੂੰ ਰਿਲੀਜ਼ ਹੋਣ 'ਚ ਮੈਂ ਉਹੀ ਕਹਿ ਰਹੀ ਕਿ ਸਮਾਂ ਘੱਟ ਰਹਿ ਗਿਆ, 6 ਸਤੰਬਰ। ਤੁਸੀਂ ਇਹ ਦੇਰੀ ਨਾਲ PIL file ਕੀਤੀ ਹੈ ਜਾਂ ਤੁਸੀਂ ਪਹਿਲਾਂ ਗਰਾਊਂਡ ਉਹਨਾਂ 'ਤੇ ਵਰਕ ਕਰ ਰਹੇ ਸੀ, ਕੀ ਕੁਝ ਇਹਨਾਂ?
ਪਹਿਲਾਂ ਦੇਖੋ ਜੀ, ਅਸੀਂ ਪਹਿਲਾਂ ਇਹ ਅਸੀਂ ਲੈਟਰਾਂ ਲਿਖੀਆਂ ਸੀ ਜੀ। ਲੈਟਰਾਂ ਅਸੀਂ 22 23 ਅਸੀਂ ਲਿਖੀਆਂ ਹੋਈਆਂ ਨੇ ਮਿਨਿਸਟਰੀ ਨੂੰ, ਸੈਂਟਰ ਦੇ ਵਿੱਚ ਮਿਨਿਸਟਰੀ ਨੂੰ, ਉਸ ਤੋਂ ਬਾਅਦ ਜੋ CBFC ਨੂੰ ਇਹ ਅਸੀਂ ਲੈਟਰਾਂ ਦਾਇਰ ਕੀਤੀਆਂ ਹੋਈਆਂ ਸੀ।
ਜੀ।
ਜਦੋਂ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਫਿਰ ਅੱਕ ਥੱਕ ਕੇ ਸਾਨੂੰ ਜਦੋਂ ਹੋਰ ਕੋਈ ਰਾਹ ਨਹੀਂ ਸੀ ਬਚਦਾ, ਫਿਰ ਅਦਾਲਤ ਵੱਲ ਜੋ ਸਾਨੂੰ ਰੁਖ ਕਰਨਾ ਪਿਆ।